ਪ੍ਰਾਚੀਨ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾ ਸਮਰਾਲਾ ਦੇ ਵੱਲੋਂ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਭਗਵਾਨ ਪਰਸ਼ੂਰਾਮ ਜੀ ਦੇ ਜਨਮ ਮੌਕੇ ਸਭ ਤੋਂ ਪਹਿਲਾਂ ਮੰਦਿਰ ਕਮੇਟੀ ਦੇ ਖਜ਼ਾਨਚੀ ਪਵਨ ਸ਼ਰਮਾ ਜੀ ਵੱਲੋਂ ਭਗਵਾਨ ਪਰਸ਼ੂਰਾਮ ਜੀ ਦੀ ਪੂਜਾ ਕੀਤੀ ਗਈ। ਉਸ ਤੋਂ ਬਾਅਦ ਹਵਾਨੀ ਯਗ ਕਰਵਾਇਆ ਗਿਆ। ਮਾਦੇਵ ਸ਼ਿ ਮੰਦਰ ਮੋਹਰਾਂ ਚਲੇ ਮੈਂ ਅੱਜ ਫਸਰਾਮ ਜਨਮ ਦਿ ਮਰੀ ਧੁੰਮ ਘਾਮ ਸੁ ਨਹੀਂ ਗਈ ਜਿਸ ਦੇ ਵਿੱਚ ਮੰਦਿਰ ਦੀ ਕਮੇਟੀ ਦੇ ਮੈਂਬਰ ਸਾਥ ਮੈਂ ਅੱਜ ਪਹਿਲੇ ਪੂਜਨ ਕੀਤਾ ਉਸ ਤੋਂ ਬਾਅਦ ਹਵਨ ਭਗਵਾਨ ਫਸਰਾਮ ਜੀ ਦਾ ਸਹੀ ਵਰਤੋਂ ਦੇ ਉੱਪਰ ਆਸ਼ੀਰਵਾਦ ਹੋ ਜੈ ਭਗਵਾਨ ਜੀ ਅੱਜ ਜੀ ਸ਼੍ਰੀ ਮਕਤੇਸ਼ਵਰ ਮਹਾਦੇਵ ਸ਼ਿ ਮੰਦਰ ਮੁਕਤੀ ਤਾਂ ਚੈਲਾ ਦੇ ਵਿੱਚ ਭਗਵਾਨ ਪਸ਼ੂਦਾੰਗੀ ਦਾ ਜਿਹੜਾ ਜਨਮ ਦਿਨ ਬੜੀ ਧੂਮਤਾ ਨਾਲ ਮਨਾਇਆ ਜਾ ਰਿਹਾ ਹੈ ਜਿਵੇਂ ਕਿ ਵਿਸ਼ਨੂੰ ਭਗਵਾਨ ਜੀ ਦਾ ਛੜਾ ਰੂਪ ਕਿਹਾ ਜਾਂਦਾ ਵੀ 6ਵਾਂ ਰੂਪ ਸੀ ਇਹਦਾ। ਕੁਵਾਨ ਪਸ਼ੂਰਾਮ ਜੋ ਬਾਦ ਅੱਜ ਕਈ ਜਿਹੜੇ ਇਤਿਹਾਸਿਕ ਦਿਨਾਂ ਜਿਵੇਂ ਕਿ ਕਿਹਾ ਜਾਂਦਾ ਅੱਜ ਦੇ ਦਿਨ ਚਾਰ ਕਪਾੜ ਖੁੱਲਦੇ ਅਕਦਰਨਾਥ ਬਦਰੀਆਂ ਨਾਲ ਗੋਉਤਰੀ ਚਾਰ ਧਾਮ ਦੀ ਜਿਹੜੀ ਯਾਤਰਾ ਅੱਜ ਕਪਾੜ ਖੁੱਲ ਜਾਣਗੇ ਪਰਸੋਂ ਤੋਂ ਯਾਤਰਾ ਸ਼ੁਰੂ ਹੋ ਜੂਗੀ। ਉਸ ਤੋਂ ਬਾਅਦ ਅੱਜ ਲక్ష్ਮੀ ਪੂਜਨ ਵੀ ਹੈਗਾ ਜਿਹਨੂੰ ਆਪਾਂ ਲక్ష్ਮੀ ਪੂਜਨ ਲక్ష్ਮੀ ਪੂਜਨ ਗਏ ਨੇ ਸਾਲੇ ਚ ਦੋ ਵਾਰੀ ਲక్ష్ਮੀ ਮਾਤਾ ਦੀ ਪੂਜਨ ਹੁੰਦੀ ਹੈ ਇੱਕ ਇੱਕ ਦਿਨ ਦੁਆਰੀ ਵਾਲੇ ਦਿਨ ਇੱਕ ਅੱਜ ਦੇ ਦਿਨ ਤੇ ਹੋਰ ਤੁਹਾਨੂੰ ਜਾਣ ਕੇ ਇਹ ਵੀ ਬੜੀ ਖੁਸ਼ੀ ਹੋਊਗੀ ਅੱਜ ਸਾਡੇ ਸ਼੍ਰੀ ਮੰਦਰ ਮੁਕਤੀ ਤਾਂ ਅਚਨਾਂ ਦੇ ਪੁਜਾਰੀ ਜੀ ਪੰਡਤ ਸ਼੍ਰੀਸ਼ ਗੁਰੂ ਜੀ ਦਾ ਅੱਜ ਹੈਪੀ ਬਰਥਡੇ ਵੀ ਹੈ ਇਹ ਬੜਾ ਖੁਸ਼ੀਆਂ ਦੇ ਢੜਾਲ ਆ ਦੇ ਨੇ ਦੇਖੋ ਵੀ ਕਿੰਨੇ ਪ੍ਰੋਗਰਾਮ ਇੱਕ ਦਿਨ ਦੇ ਵਿੱਚ ਆ ਗਏ ਸ਼ੰਕਰ ਭਗਵਾਨ ਭਗਵਾਨ ਪਸ਼ੂਰਾਮ ਜੀ ਸਾਰਿਆਂ ਤੇ ਮੇਰੇ ਪਰ ਆ ਹੱਥ ਰੱਖਣ ਅਤੇ ਬ੍ਰਾਹਮਣ ਸਮਾਜ ਨੂੰ ਅਸੀਂ ਚੈਲਾਵਾਂ ਦੇ ਵੱਲੋਂ ਪ੍ਰਧਾਨ ਚੰਦਰ ਮੋਹਨ ਜੀ ਦੇ ਵੱਲੋਂ ਬੇਨਤੀ ਕਰਨਾ ਚਾਹੁੰਦੇ ਆ ਹਰ ਸਾਲ ਇਦਾਂ ਹੀ ਭਗਵਾਨ ਪੁਸ਼ਰਮ ਜੀ ਦਾ ਜਨਮ ਦਿਨ ਮਨਾਓ ਇਕੱਠੇ ਹੋਵੋ ਲੱਗ ਲੱਗ ਰਹਿ ਗਏ ਕੋਈ ਫਾਇਦਾ ਨਹੀਂ ਹੈਗਾ ਇਕੱਠੇ ਹੋਵੋ ਤੇ ਜਿਆਜਾ ਕਾਰ ਹੋਵੇ ਜੈ ਕਰਾ ਵੀਰ ਬਜਰੰਗੇ ਹਰ ਹਾਰ ਮਹਾਦੇਵ ਜੈ ਹੋ ਭਗਵਾਨ ਪੁਸ਼ਰਮ ਜੀ ਦੇ ਜੈ ਹੁੰਦੇ ਠੀਕ ਹੈ ਹੁੰਦੇ ਜੀ ਹੈ ਕੇ